ਦੋਸਤੋ, ਜਦੋਂ ਇਸ ਮਹਾਨ ਐਕਟਰ ਸਤੀਸ਼ ਕੌਸ਼ਿਕ ਦੀ ਮੌਤ ਹੋਈ ਤਾਂ ਪੁਲਿਸ ਨੇ ਉਹਨਾਂ ਦਾ ਪੋਸਟਮਾਰਟਮ ਕਰਵਾਇਆ ਸੀ। 13 ਅਪ੍ਰੈਲ 1956 ਦੇ ਦਿਨ ਹਰਿਆਣਾ ਦੇ ਮਹਿੰਦਰਗੜ੍ਹ ਵਿੱਚ ਸਤੀਸ਼ ਕੌਸ਼ਿਕ ਪੈਦਾ ਹੋਇਆ ਸੀ। ਬਚਪਨ ਤੋਂ ਹੀ ਫਿਲਮਾਂ ਵੇਖਣ ਦਾ ਉਹਨੂੰ ਸ਼ੌਂਕ ਸੀ। ਮਾਸੂਮ ਫਿਲਮ ਤੋਂ ਆਪਣਾ ਬਾਲੀਵੁੱਡ ਕਰੀਅਰ ਸ਼ੁਰੂ ਕੀਤਾ, ਪਰ 1987 ਵਿੱਚ ਮਿਸਟਰ ਇੰਡੀਆ ਫਿਲਮ ਕਰਨ ਤੋਂ ਬਾਅਦ ਉਹ ਮਸ਼ਹੂਰ ਹੋ ਗਏ। ਰਾਮ ਲਖਨ, ਮਿਸਟਰ ਐਂਡ ਮਿਸਿਸ ਖਿਲਾੜੀ ਵਰਗੀਆਂ ਕਈ ਮਸ਼ਹੂਰ ਫਿਲਮਾਂ ਵਿੱਚ ਸਤੀਸ਼ ਕੌਸ਼ਿਕ ਨੇ ਕੰਮ ਕੀਤਾ ਸੀ। ਨਿੱਜੀ ਜ਼ਿੰਦਗੀ ਵਿੱਚ ਸਤੀਸ਼ ਨੀਨਾ ਗੁਪਤਾ ਨਾਲ ਬੜੀ ਮੁਹੱਬਤ ਕਰਦੇ ਸੀ। ਉਹ ਗਰਭਵਤੀ ਹੋਣ ਤੋਂ ਬਾਅਦ ਵੀ ਨੀਨਾ ਗੁਪਤਾ ਨੂੰ ਅਪਣਾਉਣਾ ਚਾਹੁੰਦਾ ਸੀ, ਪਰ ਨੀਨਾ ਨੇ ਮਨਾ ਕਰਤਾ ਸੀ। 1985 ਵਿੱਚ ਉਹਨਾਂ ਨੇ ਸ਼ੁਸ਼ੀ ਕੌਸ਼ਿਕ ਨਾਲ ਵਿਆਹ ਕੀਤਾ। ਉਹ ਬਾਲੀਵੁੱਡ ਦੀ ਪ੍ਰੋਡਿਊਸਰ ਸੀ। ਵਿਆਹ ਤੋਂ 9 ਸਾਲ ਬਾਅਦ ਉਹਨਾਂ ਦੇ ਇੱਕ ਮੁੰਡਾ ਪੈਦਾ ਹੋਇਆ, ਨਾਂ ਰੱਖਿਆ ਸ਼ਾਨੂ, ਪਰ ਜਦੋਂ ਉਹ 2 ਸਾਲ ਦਾ ਹੋਇਆ ਤਾਂ ਉਹਦੀ ਵਿਚਾਰੇ ਦੀ ਮੌਤ ਹੋ ਗਈ। 7 ਮਾਰਚ ਤੱਕ ਉਹ ਬੰਬੇ ਵਿੱਚ ਸੀ। ਉਸ ਦਿਨ ਉਹ ਹੋਲੀ ਮਨਾ ਰਹੇ ਸੀ। ਉਸੇ ਰਾਤ 10 ਵਜੇ ਉਹਨਾਂ ਦੀ ਛਾਤੀ ਵਿੱਚ ਦਰਦ ਹੋਇਆ। 12 ਵਜੇ ਉਹਨਾਂ ਨੂੰ ਫੋਰਟਿਸ ਹਸਪਤਾਲ ਲੈ ਕੇ ਗਏ ਤੇ ਉੱਥੇ ਉਹਨਾਂ ਦੀ